ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਇਹ ਕਹਾਣੀ ਇੱਕ ਪਿੰਡ ਦੇ ਦੋ ਦਿਲਾਂ ਦੀ ਆ, ਜੋ ਪਿਆਰ ਤੇ ਸੰਘਰਸ਼ ਨਾਲ ਭਰੀ ਹੋਈ ਹੈ। ਅਮਨ ਇੱਕ ਗਰੀਬ ਜਿਹਾ ਮੁੰਡਾ ਸੀ, ਜਿਹਦੀ ਜ਼ਿੰਦਗੀ ਸੰਘਰਸ਼ ਨਾਲ ਭਰੀ ਹੋਈ ਸੀ। ਬਹੁਤ ਮਿਹਨਤ ਕਰਦਾ ਸੀ ਤੇ ਰੀਆ ਇੱਕ ਅਮੀਰ ਘਰ ਦੀ ਕੁੜੀ ਸੀ, ਜਿਹਦੇ ਕੋਲ ਸਭ ਕੁਝ ਸੀ, ਪਰ ਉਹ ਸੱਚੇ ਪਿਆਰ ਨੂੰ ਲੱਭਦੀ ਸੀ। ਜਦੋਂ ਇਹ ਦੋਨੋਂ ਆਪਣੀ ਅਲੱਗ-ਅਲੱਗ ਦੁਨੀਆ ਵਿੱਚ ਰਹਿੰਦੇ ਸੀ ਤਾਂ ਇੱਕ ਦੂਸਰੇ ਨੂੰ ਮਿਲੇ ਤਾਂ ਉਹਨਾਂ ਦੀ ਦੁਨੀਆ ਬਦਲਣ ਲੱਗ ਪਈ। ਪਰ ਕੀ ਉਹਨਾਂ ਦਾ ਪਿਆਰ ਪਰਿਵਾਰ ਤੇ ਸਮਾਜ ਦੀਆਂ ਕੰਧਾਂ ਨੂੰ ਤੋੜ ਸਕੂਗਾ? ਇਹ ਇੱਦਾਂ ਦਾ ਪਿਆਰ ਜੋ ਕਦੀ ਨਾ ਕਦੀ ਸੱਚਾਈ ਤੇ ਵਿਸ਼ਵਾਸ ਵਿੱਚੋਂ ਲੰਘਣ ਵਾਲਾ ਸੀ। ਦੋਨਾਂ ਦੇ ਚਿਹਰਿਆਂ ਤੇ ਪਿਆਰ ਤੇ ਦਰਦ ਦੀ ਝਲਕ ਸਾਫ਼ ਦਿਸ ਰਹੀ ਸੀ। ਪਰ ਜਦੋਂ ਪਿਆਰ ਤੇ ਕਿਸਮਤ ਦੇ ਰਸਤੇ ਤੇ ਅਣਹੋਣੀ ਜਿਹੀ ਘਟਨਾ ਹੋਣ ਲੱਗਦੀ ਹੈ, ਤਾਂ ਕੀ ਦੋ ਇਨਸਾਨ ਆਪਣੇ ਪਿਆਰ ਨੂੰ ਬਚਾ ਸਕਦੇ ਆ ਜਾਂ ਫਿਰ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਜਾਂਦੇ ਆ? ਅਮਨ ਬਾਈ ਕੁ ਸਾਲ ਦਾ ਗਰੀਬ ਮੁੰਡਾ ਸੀ, ਪਰ ਉਹਦੀ ਮਿਹਨਤ ਤੇ ਇਮਾਨਦਾਰੀ ਦੇ ਚਰਚੇ ਸਾਰੇ ਪਿੰਡ ਵਿੱਚ ਹੁੰਦੇ ਸੀ। ਉਹਦੀਆਂ ਅੱਖਾਂ ਵਿੱਚ ਪੂਰੀ ਚਮਕ ਤੇ ਕਾਲੇ ਵਾਲ ਉਹਦੀ ਮਾਸੂਮੀਅਤ ਤੇ ਮਿਹਨਤ ਦੀ ਹਰ ਥਾਂ ਤੇ ਗੱਲ ਨੂੰ ਬਿਆਨ ਕਰਦੇ ਸੀ। ਉਹ ਆਪਣੇ ਮਾਂ-ਪਿਓ ਦੀ ਦੇਖਭਾਲ ਦਿਨ ਰਾਤ ਕਰਦਾ ਸੀ, ਕਿਉਂਕਿ ਉਹਦੇ ਪਾਪਾ ਇੱਕ ਬਿਮਾਰੀ ਦੇ ਨਾਲ ਲੜ ਰਹੇ ਸੀ ਤੇ ਮਾਂ ਵੀ ਬੁੱਢੀ ਹੋ ਗਈ ਸੀ। ਅਮਨ ਦੀ ਜ਼ਿੰਦਗੀ ਤਾਂ ਜਿਵੇਂ ਦੁੱਖਾਂ ਵਿੱਚੋਂ ਹੀ ਲੰਘਣ ਲੱਗੀ ਸੀ, ਓਨਾ ਹੀ ਉਹਦਾ ਆਤਮ ਵਿਸ਼ਵਾਸ ਹੋਰ ਉਮੀਦਾਂ ਨਾਲ ਭਰਿਆ ਹੋਇਆ ਸੀ। ਉਹਨੇ ਕਦੀ ਕੋਈ ਵੱਡਾ ਸੁਪਨਾ ਨਹੀਂ ਦੇਖਿਆ ਸੀ, ਪਰ ਉਹਦਾ ਸਭ ਤੋਂ ਵੱਡਾ ਸੁਪਨਾ ਇਹ ਸੀ ਕਿ ਉਹਦਾ ਪਰਿਵਾਰ ਕਦੀ ਭੁੱਖਾ ਨਾ ਮਰੇ, ਉਹਦੇ ਕੋਲ ਹਰ ਇੱਕ ਚੀਜ਼ ਹੋਵੇ। ਅਮਨ ਦੀ ਜ਼ਿੰਦਗੀ ਦੀ ਦੀ ਰਾਹ ਬਹੁਤ ਮੁਸ਼ਕਲ ਸੀ। ਉਹ ਪਿੰਡ ਦੇ ਖੇਤਾਂ ਵਿੱਚ ਕੰਮ ਕਰਦਾ ਸੀ ਤੇ ਸਬਜ਼ੀਆਂ ਬੀਜਦਾ ਸੀ ਤੇ ਸ਼ਹਿਰ ਵਿੱਚ ਵੇਚਦਾ ਸੀ। ਉਹਦੀ ਦਿਨ ਰਾਤ ਦੀ ਮਿਹਨਤ ਨੇ ਉਹਨੂੰ ਪਿੰਡ ਵਿੱਚ ਇੱਕ ਵਧੀਆ ਨਾਮ ਦਿੱਤਾ ਹੋਇਆ ਸੀ, ਪਰ ਉਹਦੇ ਕੋਲ ਸਿਰਫ ਆਪਣੀ ਮਿਹਨਤ ਤੇ ਇਮਾਨਦਾਰੀ ਦੇ ਇਲਾਵਾ ਹੋਰ ਕੁਝ ਵੀ ਨਹੀਂ ਸੀ। ਬਾਜ਼ਾਰ ਵਿੱਚ ਉਹ ਆਪਣੇ ਗਾਹਕਾਂ ਦੇ ਨਾਲ ਚੰਗੀ ਤਰ੍ਹਾਂ ਗੱਲ ਕਰਦਾ ਸੀ ਤੇ ਆਪਣੇ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਕਰਦਾ ਸੀ। ਇਸ ਦੇ ਬਾਵਜੂਦ ਵੀ ਉਹਦੇ ਹਾਲਾਤ ਮਾੜੇ ਹੀ ਸਨ। ਅਕਸਰ ਰਾਤਾਂ ਨੂੰ ਉਹਨੂੰ ਫਿਕਰ ਹੁੰਦੀ ਸੀ ਕਿ ਕੀ ਉਹ ਕਦੀ ਆਪਣੇ ਪਰਿਵਾਰ ਦੇ ਲਈ ਇੱਕ ਚੰਗੀ ਜ਼ਿੰਦਗੀ ਦੇ ਸਕਦਾ। ਇਸੇ ਸ਼ਹਿਰ ਵਿੱਚ ਇਹ ਰੀਆ ਨਾਮ ਦੀ ਕੁੜੀ ਰਹਿੰਦੀ ਸੀ। ਰੀਆ ਵੀ ਬਾਈ ਕੁ ਸਾਲ ਦੀ ਸੀ ਤੇ ਇੱਕ ਵਧੀਆ ਪਰਿਵਾਰ ਵਾਲੀ ਸੀ। ਉਹਦੇ ਕੋਲ ਹਰ ਇੱਕ ਚੀਜ਼ ਸੀ ਜੋ ਅਮੀਰ ਕੁੜੀਆਂ ਦੇ ਕੋਲ ਹੁੰਦੀ ਆ। ਚੰਗਾ ਘਰ, ਮਹਿੰਗੇ ਕੱਪੜੇ, ਗਹਿਣੇ, ਪੈਸੇ ਦੀ ਕੋਈ ਕਮੀ ਨਹੀਂ ਸੀ। ਪਰ ਰੀਆ ਨੂੰ ਇਹ ਸਭ ਕੁਝ ਬੇਈਮਾਨੀ ਦਾ ਲੱਗਦਾ ਸੀ। ਉਹਦੀਆਂ ਅੱਖਾਂ ਵਿੱਚ ਚਮਕ ਤੇ ਸੋਹਣੇ ਵਾਲ ਕਿਸੇ ਕਰਿਸ਼ਮੇ ਦੀ ਤਰ੍ਹਾਂ ਦਿਖਦੇ ਸੀ, ਪਰ ਉਹਦੀ ਆਤਮਾ ਕਿਤੇ ਨਾ ਕਿਤੇ ਇਸ ਗੱਲ ਤੋਂ ਖਾਲੀ ਸੀ। ਉਹ ਮਹਿਸੂਸ ਕਰਦੀ ਸੀ ਕਿ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਚੀਜ਼ ਪਿਆਰ ਤੇ ਸੱਚੇ ਰਿਸ਼ਤੇ ਹੁੰਦੇ ਆ, ਨਾ ਕਿ ਉਹ ਇੱਕ ਪੈਸੇ ਨਾਲ ਰਿਸ਼ਤੇ ਬਣਾਵੇ।
ਜਿਹਦੇ ਵਿੱਚ ਬਸ ਸੱਚਾਈ ਨਾ ਹੋਵੇ, ਬਲਕਿ ਪਿਆਰ ਤੇ ਇੱਕ ਦੂਜੇ ਦਾ ਸਾਥ ਦੇਣ ਦਾ ਜਜ਼ਬਾਤ ਹੋਣਾ ਚਾਹੀਦਾ। ਇੱਕ ਦਿਨ ਰੀਆ ਰੀਆ ਨੂੰ ਉਹਦੇ ਮਾਂ-ਪਿਓ ਨੇ ਭੇਜਿਆ ਕਿ ਖਰੀਦਦਾਰੀ ਕਰਨ ਲਈ ਬਾਜ਼ਾਰ ਵਿੱਚ ਉਹ ਆ ਗਈ। ਉੱਥੇ ਉਹਦੀ ਨਜ਼ਰ ਅਮਨ ਤੇ ਪਈ, ਜੋ ਆਪਣੀ ਦੁਕਾਨ ਤੇ ਬੈਠਾ ਸੀ ਤੇ ਮੁਸਕਰਾਉਂਦੇ ਹੋਏ ਸਬਜ਼ੀਆਂ ਵੇਚ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਇੱਕ ਸੱਚਾਈ ਸੀ, ਇੱਕ ਏਦਾਂ ਦਾ ਆਕਰਸ਼ਕ ਸੀ ਜੋ ਰੀਆ ਨੂੰ ਆਪਣੇ ਵੱਲ ਖਿੱਚਦਾ ਸੀ। ਰੀਆ ਨੇ ਉਹਦੇ ਕੋਲ ਜਾ ਕੇ ਕੁਝ ਖਰੀਦਿਆ ਤੇ ਪਿਆਰ ਨਾਲ ਪੁੱਛਿਆ ਕਿ ਮੈਨੂੰ ਕੁਝ ਸਬਜ਼ੀ ਮਿਲ ਸਕਦੀ ਹੈ? ਤਾਂ ਅਮਨ ਨੇ ਸਿਰ ਝੁਕਾ ਕੇ ਕਿਹਾ ਕਿ ਬੇਸ਼ੱਕ, ਹਜੇ ਤਾਂ ਤਾਜ਼ੀਆਂ ਹੀ ਆ, ਜੇ ਤੁਹਾਨੂੰ ਪਸੰਦ ਹੋਣ ਤਾਂ। ਉਹਦੀ ਸਾਦਗੀ ਤੇ ਚੰਗੇ ਵਿਵਹਾਰ ਨੇ ਰੀਆ ਦਾ ਦਿਲ ਛੂਹ ਲਿਆ ਸੀ। ਉਹ ਅਮਨ ਦੀ ਮਿਹਨਤ ਤੇ ਸੱਚਾਈ ਤੋਂ ਪ੍ਰਭਾਵਿਤ ਹੋਈ। ਉਸ ਦਿਨ ਤੋਂ ਹੀ ਉਹ ਬਾਜ਼ਾਰ ਆਉਣ ਲੱਗੀ ਤੇ ਹੌਲੀ-ਹੌਲੀ ਦੋਨਾਂ ਦੇ ਵਿੱਚ ਗੱਲਬਾਤ ਵੱਧ ਗਈ। ਉਹ ਇੱਕ ਦੂਸਰੇ ਦੀ ਜ਼ਿੰਦਗੀ ਦੇ ਸੰਘਰਸ਼ ਤੇ ਸੁਪਨਿਆਂ ਦੇ ਬਾਰੇ ਗੱਲਾਂ ਕਰਨ ਲੱਗੇ। ਅਮਨ ਨੇ ਰੀਆ ਨੂੰ ਕਿਹਾ ਕਿ ਮੈਂ ਆਪਣਾ ਇੱਕ ਛੋਟਾ ਜਿਹਾ ਘਰ ਤੇ ਆਪਣੀ ਦੁਕਾਨ ਖੋਲ੍ਹਣੀ ਚਾਹੁੰਦਾ, ਤਾਂ ਕਿ ਮੈਂ ਆਪਣੇ ਪਰਿਵਾਰ ਦਾ ਖਿਆਲ ਰੱਖ ਸਕਾਂ। ਰੀਆ ਨੇ ਮੁਸਕਰਾ ਕੇ ਜਵਾਬ ਦਿੱਤਾ, ਤੇ ਮੈਂ ਵੀ ਇੱਕ ਗਰੀਬ ਦੀ ਮਦਦ ਹੀ ਕਰਨਾ ਚਾਹੁੰਦੀ ਹਾਂ। ਮੇਰੇ ਕੋਲ ਸਭ ਕੁਝ ਆ, ਪਰ ਦਿਲ ਵਿੱਚ ਸੱਚੇ ਰਿਸ਼ਤਿਆਂ ਦੀ ਕਮੀ ਮਹਿਸੂਸ ਹੁੰਦੀ ਆ। ਇਹ ਉਹਦੀ ਸੋਚ ਸੀ ਜੋ ਉਹਨੂੰ ਇੱਕ ਦੂਸਰੇ ਦੇ ਹੋਰ ਕੋਲ ਲੈ ਆਈ। ਸਮੇਂ ਦੇ ਨਾਲ ਉਹਨਾਂ ਦਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਉਹ ਇੱਕ ਦੂਸਰੇ ਦੀਆਂ ਇੱਛਾ ਤੇ ਸੁਪਨਿਆਂ ਨੂੰ ਸਮਝਣ ਲੱਗੇ ਸੀ। ਦੋਨਾਂ ਨੇ ਇੱਕ ਦੂਸਰੇ ਨੂੰ ਆਪਣੀ ਜ਼ਿੰਦਗੀ ਦੇ ਸਭ ਤੋਂ ਔਖੇ ਤੇ ਸੋਹਣੇ ਹਿੱਸੇ ਦੇ ਬਾਰੇ ਵਿੱਚ ਦੱਸਿਆ। ਅਮਨ ਨੇ ਰੀਆ ਨੂੰ ਕਿਹਾ ਕਿ ਰੀਆ, ਤੂੰ ਸਾਰਿਆਂ ਤੋਂ ਚੰਗੀ ਇਨਸਾਨ ਆ ਜਿਹਨੂੰ ਮੈਂ ਮਿਲਿਆ। ਮੈਂ ਤੈਨੂੰ ਬਹੁਤ ਪਿਆਰ ਕਰਦਾ। ਰੀਆ ਨੇ ਉਹਦੀਆਂ ਅੱਖਾਂ ਵਿੱਚ ਕਿਹਾ ਕਿ ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ ਅਮਨ, ਤੂੰ ਮੇਰੇ ਲਈ ਸਭ ਤੋਂ ਖਾਸ ਹੈ। ਹਾਲਾਂਕਿ ਉਹਨਾਂ ਦਾ ਪਿਆਰ ਇੱਕ ਸੱਚਾ ਤੇ ਗੂੜ੍ਹਾ ਸੀ, ਪਰ ਉਹ ਜ਼ਿਆਦਾ ਦਿਨਾਂ ਤੱਕ ਸ਼ਾਂਤੀ ਨਾਲ ਨਹੀਂ ਰਹਿ ਸਕਿਆ। ਰੀਆ ਦੇ ਪਾਪਾ ਨੂੰ ਜਦੋਂ ਇਸ ਰਿਸ਼ਤੇ ਬਾਰੇ ਪਤਾ ਲੱਗਿਆ ਤਾਂ ਉਹਨੂੰ ਬਹੁਤ ਗੁੱਸਾ ਆਇਆ। ਉਹਨੇ ਰੀਆ ਨੂੰ ਕਿਹਾ ਕਿ ਤੂੰ ਅਮਨ ਨਾਲ ਵਿਆਹ ਨਹੀਂ ਕਰਵਾ ਸਕਦੀ, ਉਹ ਗਰੀਬ ਆ ਤੇ ਤੇਰੇ ਲਈ ਇਹ ਸਭ ਠੀਕ ਨਹੀਂ ਆ। ਤੈਨੂੰ ਕਿਸੇ ਚੰਗੇ ਮੁੰਡੇ ਤੇ ਅਮੀਰ ਪਰਿਵਾਰ ਦੇ ਨਾਲ ਵਿਆਹ ਕਰਵਾਉਣਾ ਚਾਹੀਦਾ, ਜੋ ਸਾਡੇ ਸਮਾਜ ਤੋਂ ਉੱਚਾ ਹੋਵੇ। ਰੀਆ ਨੇ ਆਪਣੇ ਪਾਪਾ ਨੂੰ ਮੁੜ ਕੇ ਜਵਾਬ ਦਿੱਤਾ ਤਾਂ ਉਹ ਕਹਿਣ ਲੱਗੇ ਕਿ ਜੇ ਤੂੰ ਅਮਨ ਨਾਲ ਵਿਆਹ ਕਰਵਾਵੇਂਗੀ ਤਾਂ ਤੂੰ ਮੇਰੇ ਘਰ ਵਿੱਚ ਨਹੀਂ ਰਵੇਂਗੀ ਤੇ ਸਾਡੀ ਧੀ ਵੀ ਨਹੀਂ ਰਵੇਂਗੀ। ਇਹ ਸੁਣ ਕੇ ਰੀਆ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਭੱਜਦੀ ਹੋਈ ਅਮਨ ਦੇ ਕੋਲ ਗਈ ਤੇ ਸਾਰੀ ਗੱਲ ਉਹਨੂੰ ਦੱਸੀ। ਅਮਨ ਦਾ ਤਾਂ ਦਿਲ ਟੁੱਟ ਗਿਆ ਸੀ, ਪਰ ਉਹਨੇ ਰੀਆ ਨੂੰ ਸਮਝਾਇਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਮੈਂ ਤੇਰੀ ਜ਼ਿੰਦਗੀ ਤੇ ਤੇਰੀਆਂ ਮੁਸ਼ਕਲਾਂ ਨੂੰ ਹੋਰ ਵਧਾਉਣਾ ਨਹੀਂ ਚਾਹੁੰਦਾ। ਸ਼ਾਇਦ ਸਾਨੂੰ ਹੁਣ ਅਲੱਗ ਹੀ ਹੋ ਜਾਣਾ ਚਾਹੀਦਾ। ਰੀਆ ਨੇ ਕਿਹਾ ਕਿ ਨਹੀਂ ਅਮਨ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਤੂੰ ਮੇਰੇ ਲਈ ਸਭ ਕੁਝ ਹੈ। ਪਰ ਅਮਨ ਦੀਆਂ ਪ੍ਰੋਬਲਮਾਂ ਵਧਣ ਲੱਗੀਆਂ ਸੀ। ਰੀਆ ਦੇ ਪਾਪਾ ਨੇ ਬਾਜ਼ਾਰ ਵਾਲਿਆਂ ਨੂੰ ਕਹਿ ਦਿੱਤਾ ਸੀ ਕਿ ਅਮਨ ਕੋਲੋਂ ਸਬਜ਼ੀਆਂ ਨਹੀਂ ਖਰੀਦਣੀਆਂ। ਇਸੇ ਕਰਕੇ ਅਮਨ ਦੀ ਦੁਕਾਨ ਦੀ ਵਿਕਰੀ ਘਟ ਗਈ ਸੀ ਤੇ ਉਹਦੀ ਹਾਲਤ ਹੋਰ ਵੀ ਖਰਾਬ ਹੋ ਗਈ ਸੀ। ਨਾਲ ਹੀ ਉਹਦੇ ਪਾਪਾ ਦੀ ਹਾਲਤ ਵੀ ਵਿਗੜਨ ਲੱਗੀ ਸੀ, ਪਰ ਅਮਨ ਦੇ ਕੋਲ ਪੈਸੇ ਨਹੀਂ ਸੀ ਕਿ ਉਹ ਉਹਦਾ ਇਲਾਜ ਕਰਵਾ ਸਕੇ।
ਇੱਕ ਦਿਨ ਰੀਆ ਅਮਨ ਦੇ ਕੋਲ ਆਈ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨੇ ਕਿਹਾ ਕਿ ਅਮਨ, ਮੈਨੂੰ ਪਤਾ ਤੂੰ ਕਿ ਇਹ ਟਾਈਮ ਤੇਰੇ ਲਈ ਬਹੁਤ ਔਖਾ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਅਮਨ ਨੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਕਿ ਰੀਆ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ, ਪਰ ਮੈਂ ਤੇਰੀ ਜ਼ਿੰਦਗੀ ਨੂੰ ਮੁਸ਼ਕਲ ਨਹੀਂ ਬਣਾਉਣਾ ਚਾਹੁੰਦਾ। ਮੈਨੂੰ ਲੱਗਦਾ ਕਿ ਤੈਨੂੰ ਕਿਸੇ ਹੋਰ ਨਾਲ ਹੀ ਵਿਆਹ ਕਰਵਾ ਲੈਣਾ ਚਾਹੀਦਾ। ਰੀਆ ਨੇ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਸਾਨੂੰ ਦੋਵਾਂ ਨੂੰ ਇਸ ਮੁਸ਼ਕਲ ਦਾ ਹੱਲ ਕਰਨਾ ਹੀ ਚਾਹੀਦਾ। ਰੀਆ ਨੇ ਸੋਚਿਆ ਕਿ ਉਹ ਆਪਣੇ ਪਾਪਾ ਨਾਲ ਫਿਰ ਗੱਲ ਕਰੂਗੀ। ਉਹ ਉਹਦੇ ਕੋਲ ਗਈ ਤੇ ਕਹਿਣ ਲੱਗੀ, ਪਾਪਾ, ਪਲੀਜ਼ ਮੈਨੂੰ ਤੇ ਅਮਨ ਨੂੰ ਵਿਆਹ ਕਰਵਾਉਣ ਦੀ ਇਜਾਜ਼ਤ ਦੇ ਦਿਓ। ਉਹ ਇੱਕ ਚੰਗਾ ਇਨਸਾਨ ਆ। ਪਰ ਉਹਦੇ ਪਾਪਾ ਨੇ ਉਹਦੀ ਗੱਲ ਨਹੀਂ ਮੰਨੀ ਤੇ ਇੱਕ ਅਮੀਰ ਘਰ ਦੇ ਮੁੰਡੇ ਨਾਲ ਉਹਦਾ ਰਿਸ਼ਤਾ ਪੱਕਾ ਕਰ ਦਿੱਤਾ। ਰੀਆ ਨੇ ਫਿਰ ਇਸ ਗੱਲ ਦਾ ਵਿਰੋਧ ਕੀਤਾ, ਪਰ ਉਹਦੇ ਪਾਪਾ ਨੇ ਉਹਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਰਾਤਾਂ ਨੂੰ ਰੀਆ ਅਕਸਰ ਅਮਨ ਦੇ ਬਾਰੇ ਸੋਚਦੀ ਰਹਿੰਦੀ ਸੀ ਤੇ ਰੋਂਦੀ ਰਹਿੰਦੀ ਸੀ। ਰੀਆ ਦੇ ਲਈ ਰਾਤ ਬਹੁਤ ਲੰਬੀ ਹੋ ਗਈ ਸੀ। ਉਹਨੇ ਆਪਣੇ ਪਾਪਾ ਦੀਆਂ ਗੱਲਾਂ ਦਾ ਵਿਰੋਧ ਕੀਤਾ, ਪਰ ਉਹਦੀਆਂ ਅੱਖਾਂ ਵਿੱਚ ਬੇਚੈਨੀ ਲੁਕੀ ਹੋਈ ਸੀ। ਘਰ ਦੇ ਦੁੱਖ ਉਹਨੂੰ ਚੈਨ ਨਾਲ ਸੌਣ ਨਹੀਂ ਦਿੰਦੇ ਸੀ। ਉਹ ਦਿਨ ਰਾਤ ਅਮਨ ਦੇ ਬਾਰੇ ਸੋਚਦੀ ਰਹਿੰਦੀ ਸੀ। ਇਹ ਸਮਝਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ ਕਿ ਕੀ ਉਹਦੀ ਜ਼ਿੰਦਗੀ ਦਾ ਕੋਈ ਹੋਰ ਰਸਤਾ ਨਹੀਂ ਹੈਗਾ ਜੋ ਉਹਦੇ ਪਿਓ ਦੀਆਂ ਇੱਛਾਵਾਂ ਤੇ ਅਮਨ ਦੇ ਨਾਲ ਉਹਦੇ ਪਿਆਰ ਦੇ ਵਿੱਚ ਸੰਤੁਲਨ ਬਣਾ ਸਕਣ। ਪਰ ਹਰ ਵਾਰ ਉਹਨੂੰ ਇੱਦਾਂ ਹੀ ਲੱਗਦਾ ਸੀ ਕਿ ਜਿੱਦਾਂ ਕਿਸੇ ਨੇ ਉਹਦੀਆਂ ਅੱਖਾਂ ਦੇ ਸਾਹਮਣੇ ਇੱਕ ਕੰਧ ਖੜ੍ਹੀ ਕਰ ਦਿੱਤੀ ਹੋਵੇ। ਉਹਦੇ ਪਾਪਾ ਦਾ ਗੁੱਸਾ ਤੇ ਉਹਦੇ ਫੈਸਲੇ ਨੇ ਉਹਦੀ ਦੁਨੀਆ ਨੂੰ ਬਹੁਤ ਛੋਟਾ ਕਰ ਦਿੱਤਾ ਸੀ। ਪਰ ਰੀਆ ਦੇ ਦਿਲ ਵਿੱਚ ਅਮਨ ਦੇ ਲਈ ਪਿਆਰ ਹੋਰ ਵੀ ਗੂੜ੍ਹਾ ਸੀ ਕਿ ਉਹ ਉਹਨੂੰ ਸਿਰਫ ਇੱਕ ਪਲ ਦੇ ਲਈ ਭੁੱਲ ਵੀ ਨਾ ਸਕੀ। ਇੱਕ ਰਾਤ ਜਦੋਂ ਉਹ ਆਪਣੇ ਕਮਰੇ ਵਿੱਚ ਇਕੱਲੀ ਸੀ ਤਾਂ ਉਹਨੇ ਸੋਚਿਆ ਕਿ ਉਹ ਕਿਸੇ ਵੀ ਹਾਲ ਵਿੱਚ ਆਪਣੇ ਪਿਆਰ ਨੂੰ ਨਹੀਂ ਗਵਾਊਗੀ। ਉਹਦੇ ਦਿਲ ਵਿੱਚ ਇੱਕ ਪਿਆਰ ਸੀ ਕਿ ਮੈਂ ਅਮਨ ਦੇ ਬਿਨਾਂ ਨਹੀਂ ਰਹਿ ਸਕਦੀ। ਜੇ ਮੈਨੂੰ ਆਪਣੇ ਘਰ ਨੂੰ ਛੱਡ ਕੇ ਅਮਨ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਹੀ ਆ, ਤਾਂ ਮੈਂ ਇਹੀ ਕਰੂੰਗੀ। ਉਹ ਗੁੱਸੇ ਦੇ ਨਾਲ ਕਮਰੇ ਵਿੱਚੋਂ ਬਾਹਰ ਨਿਕਲੀ ਤੇ ਆਪਣੀ ਮਾਂ ਨੂੰ ਬਿਨਾਂ ਦੱਸੇ ਹੀ ਘਰੋਂ ਭੱਜ ਗਈ। ਤੇਜ਼ ਮੀਂਹ ਤੇ ਤੂਫਾਨ ਦੇ ਵਿੱਚ ਬਿਨਾਂ ਰੁਕੇ ਉਹ ਅਮਨ ਦੇ ਕੋਲ ਭੱਜਦੀ ਹੋਈ ਪਹੁੰਚੀ। ਉਹਦਾ ਦਿਲ ਵੀ ਧੜਕ ਰਿਹਾ ਸੀ, ਪਰ ਉਹਦੀਆਂ ਅੱਖਾਂ ਵਿੱਚ ਵਿਸ਼ਵਾਸ ਸੀ। ਅਮਨ, ਜੋ ਕੁਝ ਹੀ ਦੇਰ ਪਹਿਲਾਂ ਆਪਣੇ ਪਰਿਵਾਰ ਦੀ ਹਾਲਤ ਬਾਰੇ ਸੋਚ ਰਿਹਾ ਸੀ, ਰੀਆ ਨੂੰ ਆਪਣੇ ਦਰਵਾਜ਼ੇ ਤੇ ਖੜ੍ਹੀ ਦੇਖ ਕੇ ਹੈਰਾਨ ਹੋ ਗਿਆ। ਉਹਨੇ ਰੀਆ ਨੂੰ ਦੇਖਿਆ ਜੋ ਪੂਰੀ ਤਰ੍ਹਾਂ ਪਾਣੀ ਨਾਲ ਭਿੱਜੀ ਹੋਈ ਸੀ, ਪਰ ਉਹਦੇ ਚਿਹਰੇ ਤੇ ਇੱਕ ਆਤਮ ਵਿਸ਼ਵਾਸ ਸੀ। ਰੀਆ ਨੇ ਲੰਬੇ ਲੰਬੇ ਸਾਹ ਲਏ ਤੇ ਕਿਹਾ, ਅਮਨ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਂ ਆਪਣਾ ਘਰ ਛੱਡ ਆਈ ਹਾਂ ਤੇ ਹੁਣ ਸਿਰਫ ਤੇਰੇ ਨਾਲ ਹੀ ਆਪਣਾ ਭਵਿੱਖ ਦੇਖਣਾ ਚਾਹੁੰਦੀ ਹਾਂ। ਮੈਨੂੰ ਪਤਾ ਕਿ ਬਹੁਤ ਔਖਾ, ਪਰ ਮੈਂ ਤੇਰੇ ਨਾਲ ਹਰ ਹਾਲਤ ਵਿੱਚ ਜੀਣ ਨੂੰ ਤਿਆਰ ਹਾਂ।
ਅਮਨ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨੇ ਰੀਆ ਨੂੰ ਦੇਖਿਆ ਤੇ ਕਿਹਾ, "ਤੇਰਾ ਇਹ ਕਦਮ ਮੇਰੇ ਲਈ ਬਹੁਤ ਭਾਰੀ ਆ। ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਮੈਂ ਨਹੀਂ ਚਾਹੁੰਦਾ ਕਿ ਤੇਰੀ ਜ਼ਿੰਦਗੀ ਵੀ ਔਖੀ ਹੋਵੇ। ਮੈਂ ਤੇਰੇ ਲਈ ਉਹ ਸਭ ਕੁਝ ਨਹੀਂ ਕਰ ਸਕਦਾ ਜੋ ਤੇਰਾ ਪਰਿਵਾਰ ਚਾਹੁੰਦਾ ਤੇ ਉਹ ਸਭ ਕੁਝ ਤੂੰ ਗਵਾ ਰਹੀ ਹੈ।" ਰੀਆ ਨੇ ਅਮਨ ਦਾ ਹੱਥ ਘੁੱਟ ਕੇ ਫੜਿਆ ਤੇ ਕਿਹਾ, "ਮੈਂ ਸਭ ਕੁਝ ਸੋਚ ਲਿਆ ਵਾ। ਤੇਰੇ ਤੋਂ ਦੂਰ ਰਹਿਣ ਦਾ ਮਤਲਬ ਆ ਕਿ ਆਪਣੀ ਆਤਮਾ ਤੋਂ ਦੂਰ ਹੋਣਾ। ਮੈਂ ਤੇਰੇ ਨਾਲ ਹੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਨ ਦੇ ਲਈ ਤਿਆਰ ਹਾਂ।" ਅਮਨ ਦਾ ਦਿਲ ਮਜ਼ਬੂਤ ਹੋਣ ਲੱਗਿਆ ਸੀ। ਉਹਨੂੰ ਰੀਆ ਦੀਆਂ ਗੱਲਾਂ ਤੇ ਇੰਨਾ ਹੌਸਲਾ ਮਿਲਿਆ ਸੀ ਕਿ ਉਹਨੇ ਸੋਚਿਆ ਕਿ ਉਹ ਆਪਣੀ ਪੁਰਾਣੀ ਹਾਲਤ ਨੂੰ ਬਦਲਣ ਦੇ ਲਈ ਕੁਝ ਵੀ ਕਰੂਗਾ। ਉਹਨੂੰ ਪਤਾ ਸੀ ਕਿ ਹੁਣ ਉਹਦੇ ਕੋਲ ਬਸ ਇੱਕ ਹੀ ਰਸਤਾ, ਸੱਚੀ ਮਿਹਨਤ ਤੇ ਪਿਆਰ ਦੀ ਤਾਕਤ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਦਲਣਾ। ਅਗਲੀ ਰਾਤ ਅਮਨ ਤੇ ਰੀਆ ਨੇ ਇਹ ਸ਼ਹਿਰ ਤੇ ਪਿੰਡ ਛੱਡਣ ਦਾ ਫੈਸਲਾ ਕੀਤਾ। ਉਹਨਾਂ ਨੇ ਸੋਚਿਆ ਕਿ ਇਹ ਬਹੁਤ ਔਖਾ, ਪਰ ਉਹਨਾਂ ਨੂੰ ਪਤਾ ਸੀ ਕਿ ਜੇ ਉਹਨਾਂ ਨੇ ਆਪਣੇ ਪਿਆਰ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਹੀ ਆ, ਤਾਂ ਉਹਨਾਂ ਨੂੰ ਇਸ ਰਸਤੇ ਤੇ ਚੱਲਣਾ ਹੀ ਪਊਗਾ। ਅਮਨ ਆਪਣੇ ਪਿਓ, ਬਿਮਾਰ ਤੇ ਬੁੱਢੀ ਮਾਂ ਨੂੰ ਲੈ ਕੇ ਇੱਕ ਛੋਟੇ ਜਿਹੇ ਸ਼ਹਿਰ ਵੱਲ ਤੁਰ ਪਿਆ, ਜਿੱਥੇ ਕਿਸੇ ਨਵੀਂ ਸ਼ੁਰੂਆਤ ਦੀ ਤਲਾਸ਼ ਵਿੱਚ ਸੀ। ਸ਼ਹਿਰ ਪਹੁੰਚੇ ਤਾਂ ਉਹਨਾਂ ਦੀ ਹਾਲਤ ਬਹੁਤ ਔਖੀ ਸੀ। ਉਹਨਾਂ ਦੇ ਕੋਲ ਨਾ ਤਾਂ ਕੋਈ ਪੈਸੇ ਸੀ ਤੇ ਨਾ ਹੀ ਕੁਝ ਖਾਣ ਦੇ ਲਈ ਸੀ, ਨਾ ਹੀ ਰਹਿਣ ਦੇ ਲਈ ਕੋਈ ਟਿਕਾਣਾ ਸੀ। ਅਮਨ ਨੇ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ। ਰੀਆ ਨੇ ਇੱਕ ਨੌਕਰਾਣੀ ਦਾ ਕੰਮ ਕੀਤਾ। ਉਹ ਦੋਨੇ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਸੀ। ਕਈ ਵਾਰ ਇੱਦਾਂ ਹੁੰਦਾ ਸੀ ਕਿ ਉਹਨਾਂ ਦੇ ਕੋਲ ਕੁਝ ਵੀ ਖਾਣ ਨੂੰ ਨਹੀਂ ਹੁੰਦਾ ਸੀ। ਹਾਲਾਂਕਿ ਦੋਨੋਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਦੇ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਉਹ ਇੱਕ ਦੂਸਰੇ ਦਾ ਸਾਥ ਦੇਣਗੇ ਤਾਂ ਕਦੀ ਵੀ ਮੁਸ਼ਕਲ ਉਹਨਾਂ ਦਾ ਰਸਤਾ ਨਹੀਂ ਰੋਕ ਸਕਦੀ। ਰੀਆ ਆਪਣੇ ਪਰਿਵਾਰ ਨੂੰ ਯਾਦ ਵੀ ਕਰਦੀ ਸੀ, ਪਰ ਉਹਨੇ ਅਮਨ ਦੇ ਨਾਲ ਰਹਿਣ ਦਾ ਫੈਸਲਾ ਕੀਤਾ ਸੀ। ਉਹਨੂੰ ਪਤਾ ਸੀ ਕਿ ਹੁਣ ਉਹਦਾ ਉਹੀ ਘਰ ਆ ਜਿੱਥੇ ਅਮਨ ਰਹਿੰਦਾ। ਅਮਨ ਤੇ ਰੀਆ ਦੇ ਵਿੱਚ ਇੱਕ ਬਹੁਤ ਮਾੜਾ ਸਮਾਂ ਉਹਨਾਂ ਦੇ ਰਿਸ਼ਤੇ ਨੂੰ ਮਜ਼ਬੂਤ ਬਣਾ ਰਿਹਾ ਸੀ। ਉਹਨਾਂ ਨੇ ਕਈ ਵਾਰ ਸੋਚਿਆ ਸੀ ਕਿ ਕੀ ਉਹ ਕਦੀ ਆਪਣੀ ਜ਼ਿੰਦਗੀ ਨੂੰ ਸੁਧਾਰ ਨਹੀਂ ਸਕਣਗੇ, ਪਰ ਉਹ ਹਰ ਵਾਰ ਇੱਕ ਦੂਸਰੇ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਦੇ ਤੇ ਫਿਰ ਅਗਲੇ ਦਿਨ ਨਵੇਂ ਜੋਸ਼ ਦੇ ਨਾਲ ਆਪਣੇ ਕੰਮ ਤੇ ਚਲੇ ਜਾਂਦੇ ਸੀ। ਕੁਝ ਮਹੀਨਿਆਂ ਬਾਅਦ ਉਹਨਾਂ ਦੀ ਮਿਹਨਤ ਨੇ ਰੰਗ ਲਿਆਇਆ ਸੀ। ਦੋਨਾਂ ਨੇ ਹੌਲੀ-ਹੌਲੀ ਪੈਸੇ ਬਚਾਏ ਤੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ ਸੀ। ਰੀਆ ਨੇ ਦੁਕਾਨ ਦੀ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਅਮਨ ਨੇ ਵੀ ਸਾਰਾ ਦਿਨ ਮਿਹਨਤ ਕੀਤੀ। ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ ਸੀ ਤੇ ਉਹਨਾਂ ਦਾ ਸੰਘਰਸ਼ ਇੱਕ ਸਫਲਤਾ ਵਿੱਚ ਬਦਲਣ ਲੱਗਿਆ ਸੀ। ਉਹ ਦਿਨ ਵੀ ਆਇਆ ਜਦੋਂ ਉਹਨਾਂ ਦੇ ਕੋਲ ਪੈਸੇ ਸੀ ਤੇ ਉਹਨਾਂ ਨੇ ਆਪਣੀ ਪੁਰਾਣੀ ਜ਼ਿੰਦਗੀ ਤੋਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਅਮਨ ਨੇ ਆਪਣੇ ਮਾਂ-ਪਿਓ ਦਾ ਇਲਾਜ ਕਰਵਾਇਆ ਤੇ ਰੀਆ ਨੇ ਆਪਣੇ ਪਿਓ ਨੂੰ ਮਾਫ਼ ਵੀ ਕਰ ਦਿੱਤਾ। ਹਾਲਾਂਕਿ ਉਹਨਾਂ ਦਾ ਦਿਲ ਹਜੇ ਵੀ ਥੋੜ੍ਹਾ ਟੁੱਟਿਆ ਹੋਇਆ ਸੀ, ਪਰ ਹੁਣ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਉਹਨਾਂ ਨੇ ਸਹੀ ਰਸਤਾ ਹੀ ਚੁਣਿਆ ਸੀ। ਸਮੇਂ ਦੇ ਨਾਲ ਅਮਨ ਤੇ ਰੀਆ ਨੇ ਜ਼ਿੰਦਗੀ ਵਿੱਚ ਕਈ ਬਦਲਾਅ ਵੀ ਕੀਤੇ। ਜਦੋਂ ਉਹਨਾਂ ਨੇ ਸ਼ਹਿਰ ਵਿੱਚ ਆਪਣੀ ਮਿਹਨਤ ਤੇ ਸੰਘਰਸ਼ ਨਾਲ ਇੱਕ ਛੋਟਾ ਜਿਹਾ ਕਦਮ ਚੁੱਕਿਆ ਸੀ, ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਔਖੀ ਸੀ, ਪਰ ਉਦੋਂ ਇੱਕ ਦੂਸਰੇ ਦੇ ਨਾਲ ਰਹਿੰਦੇ ਹੋਏ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਹਰ ਦਿਨ ਇੱਕ ਨਵਾਂ ਕਦਮ ਚੁੱਕ ਰਹੇ ਸੀ।
ਅਮਨ ਤੇ ਰੀਆ ਨੇ ਜਿਸ ਦੁਕਾਨ ਨੂੰ ਖੋਲ੍ਹਿਆ ਸੀ, ਉਹ ਉਹਨਾਂ ਦੇ ਨਾ ਕੇਵਲ ਇੱਕ ਸਹਾਰਾ ਸੀ, ਬਲਕਿ ਉਹਨਾਂ ਦੀ ਮਿਹਨਤ ਤੇ ਪਿਆਰ ਦਾ ਪ੍ਰਤੀਕ ਵੀ ਸੀ। ਹੌਲੀ-ਹੌਲੀ ਉਹਨਾਂ ਦੀ ਦੁਕਾਨ ਤੇ ਗਾਹਕ ਹੋਰ ਵੀ ਵਧਣ ਲੱਗੇ, ਕਿਉਂਕਿ ਉਹ ਦੋਨੋਂ ਗਾਹਕਾਂ ਨੂੰ ਬੜੇ ਪਿਆਰ ਨਾਲ ਗੱਲ ਕਰਦੇ ਸੀ। ਅਮਨ ਦੀ ਇਮਾਨਦਾਰੀ ਤੇ ਰੀਆ ਦੀ ਸਹਿਣਸ਼ੀਲਤਾ ਨੇ ਉਹਨਾਂ ਦਾ ਵਪਾਰ ਸਫਲ ਬਣਾ ਦਿੱਤਾ। ਉਹ ਦਿਨ-ਰਾਤ ਕੰਮ ਕਰਦੇ, ਪਰ ਹਮੇਸ਼ਾ ਇੱਕ ਦੂਸਰੇ ਦਾ ਸਾਥ ਨਹੀਂ ਛੱਡਦੇ ਸੀ। ਰੀਆ ਘਰ ਦੇ ਕੰਮਕਾਰ ਤੇ ਦੁਕਾਨ ਦੋਨੋਂ ਸੰਭਾਲਣ ਵਿੱਚ ਮਾਹਰ ਹੋ ਗਈ ਸੀ, ਜਦ ਕਿ ਅਮਨ ਨੇ ਦੁਕਾਨ ਤੇ ਬਾਹਰ ਹੋਰ ਵੀ ਆਲੇ-ਦੁਆਲੇ ਇਲਾਕੇ ਵਿੱਚ ਮਿਹਨਤ ਕੀਤੀ ਸੀ। ਕਦੀ-ਕਦੀ ਉਹ ਦੋਨੋਂ ਥੱਕ ਜਾਂਦੇ ਤਾਂ ਇੱਕ ਦੂਸਰੇ ਨੂੰ ਕੁਝ ਮਿੰਟਾਂ ਦੇ ਲਈ ਆਰਾਮ ਕਰਨ ਦਿੰਦੇ ਸੀ। ਰੀਆ ਅਮਨ ਦੇ ਮੋਢੇ ਤੇ ਸਿਰ ਰੱਖ ਕੇ ਕਹਿੰਦੀ ਸੀ ਕਿ ਅਮਨ, ਤੇਰੇ ਨਾਲੋਂ ਚੰਗਾ ਸਾਥੀ ਮੈਨੂੰ ਕਦੇ ਨਹੀਂ ਮਿਲ ਸਕਦਾ ਸੀ। ਤੂੰ ਮੇਰੀ ਜ਼ਿੰਦਗੀ ਨੂੰ ਨਵੀਂ ਬਣਾ ਦਿੱਤਾ। ਤੇ ਅਮਨ ਮੁਸਕਰਾਉਂਦੇ ਹੋਏ ਕਹਿੰਦਾ ਸੀ ਕਿ ਰੀਆ, ਇੱਕ ਤੂੰ ਹੀ ਆ ਜਿਹਨੇ ਮੈਨੂੰ ਜੀਣ ਦੀ ਤਾਕਤ ਦਿੱਤੀ। ਤੇਰੇ ਬਿਨਾਂ ਤਾਂ ਮੈਂ ਕੁਝ ਵੀ ਨਹੀਂ ਕਰ ਸਕਦਾ। ਪਰ ਜਿੱਦਾਂ ਕਿ ਹਰ ਵਾਰ ਕਹਿੰਦੇ ਆ ਨਾ ਕਿ ਉਹਨਾਂ ਦੀ ਜ਼ਿੰਦਗੀ ਵੀ ਇੱਕ ਦਿਨ ਇੱਕ ਨਵੀਂ ਮੁਸੀਬਤ ਬਣ ਗਈ ਸੀ। ਅਮਨ ਤੇ ਰੀਆ ਦੀ ਦੁਕਾਨ ਹੁਣ ਇੱਕ ਛੋਟੇ ਜਿਹੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੋ ਗਈ ਸੀ। ਉੱਥੋਂ ਦੇ ਕੁਝ ਵਪਾਰੀ ਜੋ ਉਹਨਾਂ ਦੀ ਮਿਹਨਤ ਤੋਂ ਸੜਦੇ ਸੀ, ਉਹਨਾਂ ਨੇ ਅਮਨ ਤੇ ਰੀਆ ਦੇ ਖਿਲਾਫ ਬਹੁਤ ਕੁਝ ਕਰਨਾ ਸ਼ੁਰੂ ਕੀਤਾ। ਉਹਨਾਂ ਦਾ ਵਪਾਰ ਹੌਲੀ-ਹੌਲੀ ਵਧਣ ਲੱਗ ਪਿਆ ਸੀ। ਇਹ ਉਹਨਾਂ ਪੁਰਾਣੇ ਵਪਾਰੀਆਂ ਦੇ ਲਈ ਖਤਰਾ ਬਣ ਗਿਆ ਸੀ। ਇੱਕ ਦਿਨ ਜਦੋਂ ਅਮਨ ਦੁਕਾਨ ਵਿੱਚ ਕੁਝ ਨਵਾਂ ਸਮਾਨ ਪਾਉਣ ਬਾਰੇ ਸੋਚ ਰਿਹਾ ਸੀ, ਤਾਂ ਇੱਕ ਗੁੱਸੇ ਨਾਲ ਭਰਿਆ ਹੋਇਆ ਵਪਾਰੀ ਦੁਕਾਨ ਵਿੱਚ ਆਇਆ ਤੇ ਉਹਨਾਂ ਨੇ ਅਮਨ ਨੂੰ ਧਮਕੀ ਦਿੱਤੀ ਸੀ ਕਿ ਤੁਸੀਂ ਇੱਥੋਂ ਕੋਈ ਤੁੱਕਾ ਨਹੀਂ ਚਲਾ ਸਕਦੇ, ਸਾਡੀ ਮਿਹਨਤ ਤੋਂ ਹੀ ਇਸ ਇਲਾਕੇ ਦਾ ਬਾਜ਼ਾਰ ਚੱਲ ਰਿਹਾ ਤੇ ਤੁਹਾਡੇ ਵਰਗੇ ਨਵੇਂ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਅਮਨ ਨੇ ਬੜੇ ਪਿਆਰ ਨਾਲ ਦੇਖਿਆ ਤੇ ਕਿਹਾ ਕਿ ਅਸੀਂ ਮਿਹਨਤ ਨਾਲ ਆਪਣਾ ਕੰਮ ਕਰਦੇ ਹਾਂ, ਅਸੀਂ ਕਿਸੇ ਤੋਂ ਨਹੀਂ ਡਰਦੇ, ਅਸੀਂ ਸਿਰਫ ਆਪਣੇ ਗਾਹਕਾਂ ਨੂੰ ਚੰਗਾ ਸਮਾਨ ਤੇ ਸੇਵਾ ਦਿੰਦੇ ਹਾਂ। ਵਪਾਰੀ ਨੇ ਹਾਸਾ ਜਿਹਾ ਉਡਾ ਕੇ ਕਿਹਾ ਕਿ ਦੇਖ, ਇਹ ਸਿਰਫ ਸ਼ੁਰੂਆਤ ਆ, ਤੇਰੇ ਨਾਲੋਂ ਜ਼ਿਆਦਾ ਤੇਰੇ ਵਰਗੇ ਲੋਕ ਇੱਥੇ ਆ, ਅਸੀਂ ਤੁਹਾਡੇ ਕਾਰੋਬਾਰ ਨੂੰ ਖਤਮ ਵੀ ਕਰ ਦੇਵਾਂਗੇ। ਉਹਨੇ ਚੁੱਪਚਾਪ ਉਹਨਾਂ ਦੀਆਂ ਗੱਲਾਂ ਨੂੰ ਸੁਣਿਆ, ਪਰ ਉਹਨਾਂ ਦੀਆਂ ਅੱਖਾਂ ਵਿੱਚ ਕੋਈ ਡਰ ਨਹੀਂ ਸੀ। ਉਹਨੇ ਰੀਆ ਨਾਲ ਇਹ ਗੱਲ ਕੀਤੀ। ਰੀਆ ਨੇ ਵੀ ਇਸ ਗੱਲ ਦਾ ਗੱਲ ਵਿੱਚ ਉਹਦਾ ਸਾਥ ਦਿੱਤਾ। ਉਹਨੂੰ ਪਤਾ ਸੀ ਕਿ ਉਹਦੀ ਮਿਹਨਤ ਹੀ ਉਹਨੂੰ ਇਸ ਮੁਸੀਬਤ ਵਿੱਚੋਂ ਬਾਹਰ ਕੱਢੂਗੀ ਤੇ ਉਹੀ ਕਿਸੇ ਹਾਲਤ ਵਿੱਚ ਅਮਨ ਦਾ ਸਾਥ ਨਹੀਂ ਛੱਡਣ ਵਾਲੀ ਸੀ। ਇੱਦਾਂ ਹੀ ਇੱਕ ਦਿਨ ਮਾੜਾ ਟਾਈਮ ਆਇਆ। ਅਮਨ ਦੇ ਪਿਓ ਦੀ ਸਿਹਤ ਫਿਰ ਵਿਗੜਨ ਲੱਗ ਪਈ। ਉਹਦਾ ਇਲਾਜ ਬਹੁਤ ਮਹਿੰਗਾ ਸੀ ਤੇ ਅਮਨ ਦੇ ਕੋਲ ਪੈਸੇ ਘੱਟ ਸੀ। ਹਾਲਾਂਕਿ ਉਹਨੇ ਕਦੇ ਵੀ ਹਾਰ ਨਹੀਂ ਮੰਨੀ ਸੀ। ਰੀਆ ਨੇ ਵੀ ਆਪਣੇ ਘਰੋਂ ਕੁਝ ਗਹਿਣੇ ਵੇਚ ਕੇ ਅਮਨ ਦੇ ਪਾਪਾ ਦੇ ਇਲਾਜ ਲਈ ਪੈਸੇ ਦਿੱਤੇ। ਇਹ ਉਹਦੀ ਜ਼ਿੰਦਗੀ ਦਾ ਇੱਕ ਹੋਰ ਵੱਡਾ ਕਦਮ ਸੀ ਜੋ ਉਹਨੇ ਇੱਕ ਦੂਸਰੇ ਦੇ ਨਾਲ ਚੁੱਕਿਆ ਸੀ। ਸਮੇਂ ਦੇ ਨਾਲ ਅਮਨ ਤੇ ਰੀਆ ਨੇ ਆਪਣੇ ਕੰਮ ਨੂੰ ਮਜ਼ਬੂਤੀ ਨਾਲ ਵਧਾਇਆ। ਉਹ ਆਪਣੇ ਛੋਟੇ ਜਿਹੇ ਕਾਰੋਬਾਰ ਵਿੱਚ ਮਿਹਨਤ ਤੇ ਇਮਾਨਦਾਰੀ ਨਾਲ ਸਫਲਤਾ ਪਾਉਣ ਵਿੱਚ ਸਫਲ ਹੋਏ ਸੀ।
ਰੀਆ ਦੇ ਪਾਪਾ, ਜੋ ਪਹਿਲਾਂ ਉਹਨਾਂ ਦੇ ਵਿਆਹ ਦੇ ਖਿਲਾਫ ਸੀ, ਹੁਣ ਪਛਤਾਏ ਹੋਏ ਸੀ। ਉਹਨਾਂ ਨੇ ਦੇਖਿਆ ਕਿ ਅਮਨ ਤੇ ਰੀਆ ਨੇ ਆਪਣੀ ਮਿਹਨਤ ਦੇ ਨਾਲ ਇੱਕ ਚੰਗੀ ਜ਼ਿੰਦਗੀ ਬਣਾਈ ਹੋਈ ਆ। ਉਹਨਾਂ ਦਾ ਪਿਆਰ ਇੱਕ ਸੱਚੀ ਪ੍ਰੇਰਨਾ ਬਣ ਚੁੱਕਿਆ ਸੀ। ਰੀਆ ਦੇ ਪਾਪਾ ਇੱਕ ਦਿਨ ਰੀਆ ਤੇ ਅਮਨ ਨੂੰ ਮਿਲਣ ਲਈ ਉਹਨਾਂ ਦੇ ਕੋਲ ਗਏ। ਉਹਨਾਂ ਦਾ ਦਿਲ ਦੁਖੀ ਸੀ ਕਿ ਉਹਨੇ ਆਪਣੀ ਧੀ ਦੀ ਖੁਸ਼ੀ ਦੇ ਰਸਤੇ ਵਿੱਚ ਇੰਨੀਆਂ ਮੁਸੀਬਤਾਂ ਪਾਈਆਂ। ਉਹਨੇ ਵੀ ਕਿਹਾ ਕਿ ਰੀਆ, ਮੈਂ ਤੇਰੇ ਤੋਂ ਮਾਫ਼ੀ ਚਾਹੁੰਦਾ। ਮੈਨੂੰ ਹੁਣ ਸਮਝ ਆ ਗਿਆ ਕਿ ਅਮਨ ਤਾਂ ਇੱਕ ਬਹੁਤ ਚੰਗਾ ਇਨਸਾਨ ਆ। ਤੁਸੀਂ ਦੋਨੋਂ ਦਾ ਪਿਆਰ ਹੀ ਅਸਲੀ ਦੌਲਤ ਆ। ਮੈਂ ਹੁਣ ਤੁਹਾਡੇ ਨਾਲ ਆ। ਰੀਆ ਦੀਆਂ ਅੱਖਾਂ ਵਿੱਚ ਵੀ ਹੰਝੂਆਂ ਨਾਲ ਭਰੀਆਂ ਹੋਈਆਂ ਸੀ ਤੇ ਆਪਣੇ ਪਾਪਾ ਨੂੰ ਕਹਿਣ ਲੱਗੀ ਕਿ ਪਾਪਾ, ਮੈਂ ਤਾਂ ਤੁਹਾਨੂੰ ਮਾਫ਼ ਕਰਦੀ ਹਾਂ। ਮੈਨੂੰ ਪਤਾ ਕਿ ਤੁਸੀਂ ਮੇਰੇ ਲਈ ਚੰਗਾ ਹੀ ਸੋਚਿਆ ਸੀ, ਪਰ ਹੁਣ ਮੈਨੂੰ ਇਹ ਸਮਝ ਆਇਆ ਕਿ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਚੀਜ਼ ਪਿਆਰ ਤੇ ਸੱਚੇ ਰਿਸ਼ਤੇ ਹੁੰਦੇ ਆ। ਅਮਨ ਨੇ ਵੀ ਆਪਣੇ ਪਾਪਾ ਦਾ ਧੰਨਵਾਦ ਹੀ ਕੀਤਾ ਕਿ ਸਾਡੀ ਜ਼ਿੰਦਗੀ ਵਿੱਚ ਤੁਹਾਡੇ ਯੋਗਦਾਨ ਦੇ ਨਾਲ ਅਸੀਂ ਹਮੇਸ਼ਾ ਤੁਹਾਡਾ ਧੰਨਵਾਦ ਹੀ ਕਰਦੇ ਹਾਂ। ਟਾਈਮ ਨੇ ਸੱਚੇ ਪਿਆਰ ਤੇ ਸਖਤ ਮਿਹਨਤ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਅਮਨ ਤੇ ਰੀਆ ਦੀ ਜ਼ਿੰਦਗੀ ਵਿੱਚ ਹੁਣ ਕੋਈ ਵੀ ਮੁਸ਼ਕਲ ਉਹਨਾਂ ਦੀਆਂ ਖੁਸ਼ੀਆਂ ਨੂੰ ਖਤਮ ਨਹੀਂ ਕਰ ਸਕਦੀ। ਦੋਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਸੱਚਾ ਪਿਆਰ, ਵਿਸ਼ਵਾਸ, ਮਿਹਨਤ ਕਿਸੇ ਵੀ ਮੁਸ਼ਕਲ ਨੂੰ ਪਿੱਛੇ ਛੱਡ ਸਕਦੇ ਆ। ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਜੋ ਵੀ ਮੁਸ਼ਕਲਾਂ ਆਉਂਦੀਆਂ, ਉਹ ਦੋਨੋਂ ਮਿਲ ਕੇ ਹਰ ਵਾਰ ਜਿੱਤ ਜਾਂਦੇ ਸੀ। ਅਮਨ ਤੇ ਰੀਆ ਇੱਕ ਦੂਸਰੇ ਨੂੰ ਸਮਝਣ ਲੱਗ ਪਏ ਸੀ ਕਿ ਜ਼ਿੰਦਗੀ ਦੀ ਅਸਲੀ ਖੁਸ਼ੀ ਪੈਸੇ ਜਾਂ ਦੌਲਤ ਵਿੱਚ ਨਹੀਂ ਹੁੰਦੀ, ਬਲਕਿ ਸੱਚੇ ਰਿਸ਼ਤੇ, ਪਿਆਰ ਤੇ ਸਖਤ ਮਿਹਨਤ ਵਿੱਚ ਲੁਕੀ ਹੁੰਦੀ ਆ। ਉਹ ਦਿਨ ਵੀ ਆਇਆ ਜਦੋਂ ਅਮਨ ਨੇ ਰੀਆ ਨੂੰ ਕਿਹਾ ਕਿ ਅਸੀਂ ਜਿੰਨੀ ਮਿਹਨਤ ਕਰਦੇ ਹਾਂ, ਰੰਗ ਹੁਣ ਲਿਆਉਣ ਵਾਲੀ ਆ ਤੇ ਸਾਡੇ ਕੋਲ ਜੋ ਵੀ ਆ, ਉਹ ਕਿਸੇ ਕੀਮਤ ਤੇ ਬਦਲਿਆ ਨਹੀਂ ਜਾ ਸਕਦਾ। ਸਾਡਾ ਪਿਆਰ ਹੀ ਸਾਡੀ ਸਭ ਤੋਂ ਵੱਡੀ ਦੌਲਤ ਬਣ ਚੁੱਕਿਆ। ਰੀਆ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਹਾਂ, ਇਹ ਦੌਲਤ ਸਾਡੇ ਦੋਵਾਂ ਦੇ ਵਿੱਚ ਹਮੇਸ਼ਾ ਰਹੂਗੀ। ਹੁਣ ਉਹਨਾਂ ਦੇ ਕੋਲ ਸਭ ਕੁਝ ਸੀ ਜੋ ਕਿਸੇ ਦੇ ਕੋਲ ਹੋਣਾ ਚਾਹੀਦਾ ਸੀ: ਪਿਆਰ, ਵਿਸ਼ਵਾਸ, ਮਾਂ-ਪਿਓ ਦੇ ਨਾਲ ਇਕੱਠਾ ਬਿਤਾਇਆ ਹੋਇਆ ਟਾਈਮ। ਉਹਨਾਂ ਦਾ ਪਿਆਰ ਹਰ ਦਿਨ ਹੋਰ ਵੀ ਮਜ਼ਬੂਤ ਹੁੰਦਾ ਸੀ ਤੇ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਸੱਚਾ ਪਿਆਰ ਤੇ ਮਿਹਨਤ ਵਿੱਚ ਹੀ ਲੁਕਿਆ ਹੁੰਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ।